ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਪੜ੍ਹਨ, ਸੁਣਨ, ਸਮਝਣ ਅਨੁਸਾਰ ਜੋ ਤੱਤਮਈ ਗੱਲ ਇੱਕ ਸਾਹਮਣੇ ਆਉਂਦੀ ਹੈ, ਉਹ ਇਹ ਕਿ ਜਿਸ ਜ਼ਮੀਨ ਤੇ ਅਸੀਂ ਜੀ ਰਹੇ ਹਾਂ, ਇਸ ਧਰਤੀ ਦੇ ਉੱਤੇ ਜਿਹੜਾ ਜੀਵਨ ਹੈ ਉਹ ਤਿੰਨ ਤਰ੍ਹਾਂ ਦਾ ਹੈ। ਜ਼ਿੰਦਗੀ ਤਿੰਨ ਤਰ੍ਹਾਂ ਦੀ ਹੈ, ਜੀਵਨ ਤਿੰਨ ਤਰ੍ਹਾਂ ਦਾ ਹੈ। ਜੇ ਅਸੀਂ ਆਪਣੇ ਸਰੀਰ ਨੂੰ ਵੇਖੀਏ, ਕਿਸੇ ਹੱਦ ਤੱਕ ਇਹ ਵੀ ਤਿੰਨਾਂ ਦਾ ਜੋੜ ਹੈ। ਅਸੀਂ ਕੁਛ ਤਨ ਹਾਂ, ਅਸੀਂ ਕੁਛ ਮਨ ਹਾਂ, ਅਸੀਂ ਆਤਮਾ ਹਾਂ। ਤਨ, ਮਨ, ਆਤਮਾ। ਤਨ ਦਿਖਾਈ ਦੇ ਰਿਹਾ ਹੈ ਆਪਣਾ, ਦੂਜਿਆਂ ਦਾ ਵੀ। ਮਨ ਦੂਜਿਆਂ ਦਾ ਤੇ ਨਹੀਂ ਦਿਖਾਈ ਦਿੰਦਾ, ਪਰ ਅਸੀਂ ਆਪਣਾ ਵੇਖ ਸਕਦੇ ਹਾਂ, ਕੋਈ ਦੇਖਣਾ ਚਾਹੇ। ਆਤਮਾ ਦਿਖਾਈ ਨਹੀਂ ਦਿੰਦੀ। ਧਿਆਨ ਨਾਲ ਸੁਣਨਾ। ਤਨ ਅਸੀਂ ਆਪਣਾ ਵੀ ਵੇਖ ਸਕਦੇ ਹਾਂ, ਦੂਜਿਆਂ ਦੇ ਵੀ ਦਿਖਾਈ ਦਿੰਦੇ। ਮਨ ਕੋਸ਼ਿਸ਼ ਕਰੀਏ, ਯਤਨ ਕਰੀਏ ਤੇ ਆਪਣਾ ਵੇਖ ਸਕਦੇ ਹਾਂ, ਦੂਸਰੇ ਦਾ ਨਹੀਂ। ਮਨ ਕੀ ਹੈ? ਵਿਚਾਰਾਂ ਦਾ ਪ੍ਰਵਾਹ, ਸੋਚਣੀ ਦਾ ਪ੍ਰਵਾਹ, ਯਾਦਾਂ ਦਾ ਪ੍ਰਵਾਹ, ਅਹੰ ਦਾ ਪ੍ਰਵਾਹ। ਜੋ ਅੰਦਰ ਵਿਚਾਰਾਂ ਦਾ ਪ੍ਰਵਾਹ ਚੱਲਦਾ ਹੈ, ਇਹਨੂੰ ਮਨ ਕਹਿੰਦੇ ਨੇ। ਤੇ ਜਦ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਨਿਰਣਾ ਕਰਦੇ ਹਾਂ, ਕੁਝ ਫੈਸਲਾ ਕਰਦੇ ਹਾਂ, ਉਸੇ ਹੀ ਮਨ ਨੂੰ ਕਹਿੰਦੇ ਨੇ ਬੁੱਧ। ਇਹ ਹੁਣ ਬੁੱਧ ਹੈ। ਜਦ ਕੀਤੇ ਹੋਏ ਫੈਸਲੇ ਨੂੰ ਯਾਦ ਕਰਦੇ ਹਾਂ, ਚੇਤੇ ਕਰਦੇ ਹਾਂ, ਤਾਂ ਉਸੇ ਹੀ ਮਨ ਨੂੰ ਕਹਿੰਦੇ ਨੇ ਚਿੱਤ। ਮਨ, ਬੁੱਧ, ਚਿੱਤ। ਤੇ ਚੌਥਾ ਮਨ ਦਾ ਰੂਪ ਹੈ ਅਹੰ। ਇਹ ਮੇਰੇ ਵਿਚਾਰ ਨੇ, ਇਹ ਮੈਂ ਸੋਚਿਆ ਔਰ ਇਹ ਮੈਂ ਯਾਦ ਕਰ ਰਿਹਾ। ਇਹਨਾਂ ਚਾਰਾਂ ਦੇ ਮਜਮੂਏ ਦਾ, ਇਕੱਠ ਦਾ ਨਾਂ ਮਨ ਹੈ। ਜਿਸੇ ਸਰੀਰ ਵਿੱਚ ਹਰ ਵਕਤ ਸਵਾਸ ਚੱਲਦੇ ਨੇ, ਮਨ ਦੇ ਵਿੱਚ ਹਰ ਵਕਤ ਵਿਚਾਰ ਚੱਲਦੇ ਨੇ, ਤੇ ਵਿਚਾਰਾਂ ਦੇ ਚੱਲਣ ਨੂੰ ਹੀ ਮਨ ਕਹਿੰਦੇ ਨੇ। ਜਿਸੇ ਸਵਾਸਾਂ ਦੇ ਚੱਲਣ ਨੂੰ ਹੀ ਤਨ ਦੀ ਜ਼ਿੰਦਗੀ ਕਹਿੰਦੇ ਨੇ, ਵਿਚਾਰਾਂ ਦੇ ਚੱਲਣ ਨੂੰ ਹੀ ਮਨ ਕਹਿੰਦੇ ਨੇ।
ਕਿਸ ਵਿਚਾਰ ਨੂੰ ਜ਼ਿੰਦਗੀ ਦਾ ਅੰਗ ਬਣਾਉਣਾ ਹੈ ਤੇ ਆਪਣੇ ਆਪ ਨੂੰ ਚਲਾਉਣਾ ਹੈ, ਐਸਾ ਜਦ ਅਸੀਂ ਸੋਚਦੇ ਹਾਂ ਤਾਂ ਮਨ ਹੀ ਬੁੱਧ ਹੋ ਜਾਂਦਾ ਹੈ। ਬੁੱਧ ਫੈਸਲਾ ਕਰਦੇ ਹਾਂ, ਜਦ ਨਿਰਣਾ ਕਰਦੇ ਹਾਂ, ਉਹਨੂੰ ਕਹਿੰਦੇ ਨੇ ਬੁੱਧ। ਤੋ ਕੀਤਾ ਹੋਇਆ ਫੈਸਲਾ, ਜੋ ਨਿਰਣਾ ਕੀਤਾ, ਉਹ ਯਾਦ ਵੀ ਤੇ ਹੋਣਾ ਚਾਹੀਦਾ, ਚੇਤੇ ਵੀ ਤੇ ਹੋਣਾ ਚਾਹੀਦਾ ਹੈ। ਤੋ ਫਿਰ ਮਨ ਦਾ ਤੀਸਰਾ ਭਾਗ ਹੈ ਚਿੱਤ, ਚੇਤੇ ਸ਼ਕਤੀ। ਔਰ ਇਹਨਾਂ ਦੇ ਉੱਪਰ ਚੌਥਾ ਭਾਗ ਹੈ ਅਹੰ। ਇਹ ਮੇਰੇ ਵਿਚਾਰ ਨੇ, ਇਹ ਮੈਂ ਫੈਸਲਾ ਕੀਤਾ ਹੈ, ਮੈਂ ਸੋਚਿਆ ਹੈ ਔਰ ਇਹ ਮੈਂ ਯਾਦ ਕਰ ਰਿਹਾ। ਮਨ ਮਨੁੱਖ ਦੇਖਣਾ ਚਾਹੇ ਤਾਂ ਆਪਣੇ ਵਿਚਾਰ ਦੇਖ ਸਕਦਾ ਵੀ ਮੇਰੇ ਅੰਦਰ ਫੁਰਨੇ ਕਿਹੜੇ ਚੱਲ ਰਹੇ। ਮਨੁੱਖ ਦੇਖਣਾ ਚਾਹੇ ਤਾਂ ਵੇਖ ਸਕਦਾ ਹੈ ਕਿ ਮੈਂ ਫੈਸਲਾ ਕੀ ਕੀਤਾ ਹੈ, ਮੈਂ ਸੋਚਿਆ ਕੀ ਹੈ। ਮਨੁੱਖ ਦੇਖਣਾ ਚਾਹੇ ਤਾਂ ਦੇਖ ਸਕਦਾ ਹੈ ਮੇਰੇ ਅੰਦਰ ਯਾਦਾਂ ਕੀ ਚੱਲ ਰਹੀਆਂ ਨੇ। ਹਰ ਮਨੁੱਖ ਨਹੀਂ ਦੇਖਦਾ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਮਹਾਰਾਜ ਕਹਿੰਦੇ ਨੇ ਮਨ ਆਰਸੀ ਹੈ, ਸ਼ੀਸ਼ਾ ਹੈ, ਦਰਪਣ ਹੈ। ਕੋਈ ਵਿਰਲਾ ਹੀ ਮਨੁੱਖ ਆਪਣਾ ਮਨ ਵੇਖਦਾ ਹੈ। ਆਪਣਾ ਮਨ ਵੇਖਣਾ ਕੀ, ਆਪਣੀਆਂ ਯਾਦਾਂ ਨੂੰ, ਵੀ ਕੀ ਯਾਦ ਮੈਂ ਕਰ ਰਿਹਾ, ਕੀ ਸੋਚ ਰਿਹਾ, ਮੇਰੇ ਅੰਦਰ ਕਿਹੜੇ ਵਿਚਾਰ ਚੱਲਦੇ ਨੇ। ਵਿਚਾਰ ਤੇ ਸਾਰਿਆਂ ਦੇ ਅੰਦਰ ਚੱਲਦਾ ਹੈ, ਪਰ ਜਿਹੜਾ ਆਪਣੇ ਵਿਚਾਰਾਂ ਨੂੰ ਵੇਖਣ ਲੱਗ ਪਵੇ, ਸਮਝ ਲਓ ਗੁਰਮੁਖਤਾਈ ਦੀ ਦੁਨੀਆ ਸ਼ੁਰੂ ਹੋ ਗਈ। ਸੋਚਦੇ ਤੇ ਸਾਰੇ ਹੀ ਨੇ, ਪਰ ਜਦ ਕੋਈ ਆਪਣੀ ਸੋਚਣੀ ਨੂੰ ਵੇਖਣ ਲੱਗ ਪੈਂਦਾ, ਉਹਨੂੰ ਕਹਿੰਦੇ ਨੇ ਅੰਤਰਮੁਖੀ ਹੋ ਗਿਆ। ਯਾਦਾਂ ਤੇ ਸਾਰਿਆਂ ਦੇ ਅੰਦਰ ਚੱਲਦੀਆਂ ਨੇ, ਕੁਛ ਨਾ ਕੁਛ ਤੇ ਬੰਦਾ ਯਾਦ ਕਰਦਾ ਹੀ ਹੈ। ਹਰ ਵਕਤ ਕੋਈ ਨਾ ਕੋਈ ਘਟਨਾ, ਕੋਈ ਨਾ ਕੋਈ ਮਿੱਤਰ, ਕੋਈ ਨਾ ਕੋਈ ਵਸਤੂ ਯਾਦਾਂ ਦੇ ਛੋਂਹਦੀ ਹੈ। ਪਰ ਜੋ ਆਪਣੀਆਂ ਯਾਦਾਂ ਨੂੰ, ਆਪਣੇ ਚੇਤੇ ਸ਼ਕਤੀ ਨੂੰ ਵੇਖਣ ਲੱਗ ਪਵੇ, ਉਹਨੂੰ ਕਹਿੰਦੇ ਨੇ ਕਿ ਬਹੁਤ ਗਹਿਰਾ ਚਿੰਤਕ ਹੈ, ਅੰਤਰਮੁਖੀ ਹੋ ਗਿਆ। ਤਨ ਆਪਣਾ ਤੇ ਸਾਰਿਆਂ ਦਾ ਵੇਖਣਾ ਸਹਿਜੇ ਹੀ, ਅੱਖਾਂ ਦੇ ਸਾਹਮਣੇ ਜੋ ਹੋਵੇਗਾ ਦਿਖਾਈ ਦੇਵੇਗਾ, ਤੇ ਆਪਣਾ ਤਨ ਅਸੀਂ ਦਰਪਣ ਦੇ ਵਿੱਚ ਦੇਖ ਲੈਂਦੇ ਹਾਂ, ਆਪਣਾ ਮੂੰਹ ਮੱਥਾ ਸ਼ੀਸ਼ੇ 'ਚ ਵੇਖ ਲੈਂਦੇ ਹਾਂ। ਸਹਿਜੇ ਹੈ, ਸਰਲ ਕੰਮ ਹੈ। ਮਨ ਵੇਖਣਾ ਥੋੜਾ ਜਿਹਾ ਧਿਆਨ ਮੰਗਦਾ ਹੈ, ਮਨ ਵੇਖਣਾ ਥੋੜੀ ਜਿਹੀਆਂ ਸਾਧਨਾ ਚਾਹੀਦੀ।
ਹੁਣ ਮੈਂ ਦੁਹਰਾਵਾਂ, ਤਨ ਆਪਣਾ ਦਿਖਾਈ ਦਿੰਦਾ ਹੈ, ਦੂਜਿਆਂ ਦਾ ਵੀ। ਮਨ ਅਗਰ ਕੋਈ ਦੇਖਣਾ ਚਾਹੇ ਤਾਂ ਆਪਣਾ ਦੇਖ ਸਕਦਾ ਹੈ, ਦੂਜਿਆਂ ਦਾ ਨਹੀਂ। ਇਸ ਵਾਸਤੇ ਮਨ ਦਾ ਇੱਕ ਨਾਮ ਰੱਖਿਆ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ, ਚਿੱਤਰ ਗੁਪਤ, ਉਹ ਤਸਵੀਰ ਜੋ ਗੁਪਤ ਹੈ। ਨਾ ਮੈਂ ਤੁਹਾਨੂੰ ਵੇਖ ਸਕਦਾ, ਨਾ ਤੁਸੀਂ ਮੈਨੂੰ। ਮੈਂ ਕੀ ਸੋਚ ਰਿਹਾ ਤੁਹਾਨੂੰ ਕੀ ਪਤਾ, ਤੇ ਤੁਹਾਡੇ ਅੰਦਰ ਕਿਹੜੀਆਂ ਯਾਦਾਂ ਚੱਲ ਰਹੀਆਂ ਨੇ ਮੈਨੂੰ ਕੀ ਪਤਾ, ਤੁਹਾਡੇ ਅੰਦਰ ਕਿਹੜੇ ਵਿਚਾਰ ਚੱਲਦੇ ਪਏ ਨੇ ਮੈਨੂੰ ਕੀ ਪਤਾ, ਮੇਰੇ ਅੰਦਰ ਕਿਹੜੇ ਵਿਚਾਰ ਚੱਲ ਰਹੇ ਨੇ ਤੁਸੀਂ ਨਹੀਂ ਦੇਖ ਸਕਦੇ। ਚਿੱਤਰ ਗੁਪਤ, ਉਹ ਤਸਵੀਰ ਜੋ ਗੁਪਤ ਹੈ। ਮੈਂ ਤੁਹਾਨੂੰ ਵੇਖ ਲਿਆ, ਤੁਸੀਂ ਮੈਨੂੰ ਵੇਖ ਲਿਆ, ਪ੍ਰਗਟ ਚਿੱਤਰ ਹੈ ਤੇ ਪ੍ਰਗਟ ਹੈ, ਸਾਹਮਣੇ ਹੈ ਸਰੀਰ। ਪਰ ਮਨ ਚਿੱਤਰ ਗੁਪਤ ਹੈ, ਗੁਪਤ ਤਸਵੀਰ ਹੈ, ਨਹੀਂ ਦਿਖਾਈ ਦਿੰਦੀ। ਪਿਓ ਨੂੰ ਵੀ ਨਹੀਂ ਪਤਾ ਕਿ ਮੇਰਾ ਪੁੱਤਰ ਕੀ ਸੋਚਦਾ ਹੈ, ਉਹਦੇ ਅੰਦਰ ਕਿਹੜੇ ਵਿਚਾਰ ਚੱਲਦੇ ਨੇ। ਤੇ ਪੁੱਤਰ ਨੂੰ ਵੀ ਨਹੀਂ ਪਤਾ ਪਿਤਾ ਦਾ ਚਿੱਤਰ ਗੁਪਤ ਕੀ ਹੈ। ਭਰਾ ਨੂੰ ਵੀ ਨਹੀਂ ਪਤਾ ਕਿ ਭਰਾ ਦਾ ਚਿੱਤਰ ਗੁਪਤ ਕੀ ਹੈ। ਪਤੀ ਨੂੰ ਵੀ ਨਹੀਂ ਪਤਾ ਕਿ ਪਤਨੀ ਦੇ ਅੰਦਰ ਕਿਹੜੀਆਂ ਯਾਦਾਂ ਚੱਲ ਰਹੀਆਂ ਨੇ, ਔਰ ਪਤਨੀ ਨੂੰ ਵੀ ਨਹੀਂ ਪਤਾ ਪਤੀ ਕੀ ਸੋਚ ਰਿਹਾ। ਚਿੱਤਰ ਗੁਪਤ ਦਾ ਨਹੀਂ ਪਤਾ ਚੱਲਦਾ। ਆਪ ਇਤਨੇ ਸਾਰੇ ਇੱਥੇ ਬੈਠੇ ਹੋ, ਕੋਈ ਕੀ ਸੋਚ ਰਿਹਾ ਕੀ ਪਤਾ। ਚਿੱਤਰ ਗੁਪਤ, ਉਹ ਤਸਵੀਰ ਜੋ ਗੁਪਤ ਹੈ। ਪਰ ਇਸ ਗੁਪਤ ਤਸਵੀਰ ਨੂੰ ਮਨੁੱਖ ਖੁਦ ਦੇਖਣਾ ਚਾਹੇ ਤਾਂ ਦੇਖ ਸਕਦਾ ਹੈ। ਤੁਸੀਂ ਆਪਣਾ ਮਨ ਵੇਖ ਸਕਦੇ ਹੋ ਅਗਰ ਵੇਖਣਾ ਚਾਹੋ, ਪਰ ਉਹਦੇ ਲਈ ਧਿਆਨ ਤੇ ਕਰਨਾ ਪਏਗਾ, ਅੰਤਰਮੁਖੀ ਤੇ ਹੋਣਾ ਪਏਗਾ ਥੋੜ੍ਹਾ ਜਿਹਾ। ਹਰ ਮਨੁੱਖ ਆਪਣਾ ਮਨ ਨਹੀਂ ਵੇਖਦਾ, ਕੋਈ ਕੋਈ ਵੇਖਦਾ। ਔਰ ਜਿਹੜਾ ਵੇਖਣ ਲੱਗ ਪਵੇ, ਮਹਾਰਾਜ ਕਹਿੰਦੇ ਨੇ ਗੁਰਮੁਖ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਤਨ ਮਨ ਆਤਮਾ, ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੁੰਦਾ ਹੈ, ਆਤਮਾ ਨਾ ਦਿਖਾਈ ਦਿੰਦੀ ਹੈ ਨਾ ਮਹਿਸੂਸ ਹੁੰਦੀ ਹੈ। ਤੋ ਆਤਮਾ ਤੇ ਸ਼ੱਕ ਕੀਤਾ ਜਾ ਸਕਦਾ ਹੈ, ਪਰਮਾਤਮਾ ਤੇ ਸ਼ੱਕ ਕੀਤਾ ਜਾ ਸਕਦਾ ਹੈ। ਆਤਮਾ ਪਰਮਾਤਮਾ ਦੀ ਅੰਸ਼ ਹੈ, ਜਿਵੇਂ ਰੋਸ਼ਨੀ, ਇਹ ਸਾਰਾ ਪ੍ਰਕਾਸ਼ ਸੂਰਜ ਦੀ ਅੰਸ਼ ਹੈ, ਆਤਮਾ ਪਰਮਾਤਮਾ ਦੀ ਅੰਸ਼ ਹੈ। ਤੋ ਜਿਵੇਂ ਸੂਰਜ ਮਹਾਨ ਹੈ ਤਾਂ ਉਸਦਾ ਚਾਨਣਾ ਵਿਆਪਕ ਹੈ, ਆਤਮਾ ਵਿਆਪਕ ਹੈ ਔਰ ਸਾਰੇ ਜੀਵ ਆਤਮਾ ਦੇ ਵਿੱਚ ਨੇ। ਸਰੀਰ ਲਿਮਟ ਹੈ, ਮਹਿਦੂਦ ਹੈ, ਇਹਦਾ ਵਜ਼ਨ, ਇਹਦਾ ਨਾਪ ਤੋਲ ਕੀਤਾ ਜਾ ਸਕਦਾ ਹੈ। ਕੱਦ ਬੁੱਤ ਕਿੰਨਾ ਹੈ ਨਾਪਿਆ ਜਾ ਸਕਦਾ ਹੈ, ਇਹਦਾ ਭਾਰ ਕਿੰਨਾ ਹੈ ਨਾਪਿਆ ਤੋਲਿਆ ਜਾ ਸਕਦਾ ਹੈ।
ਪਕੜ ਦੇ ਵਿੱਚ ਆਉਂਦਾ ਹੈ। ਮਨ ਸੂਖਸ਼ਮ ਹੈ, ਸੂਖਸ਼ਮ ਹੈ, ਪਕੜ ਦੇ ਵਿੱਚ ਨਹੀਂ ਆਉਂਦਾ। ਨਿਮਖ ਮਾਏ ਚਾਰ ਕੁੰਠ ਫਿਰ ਆਵੇ। ਮਨ ਇੱਕ ਨਿਮਖ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ ਚਾਰ ਕੁੰਠਾਂ ਦਾ ਭਰਮਣ ਕਰਕੇ ਆ ਸਕਦਾ ਹੈ। ਤਨ ਤੇ ਇੱਥੇ ਬੈਠਾ ਹੈ, ਮਨ ਚਾਰ ਕੁੰਠਾਂ ਦਾ ਭਰਮਣ ਕਰਕੇ ਆ ਸਕਦਾ ਹੈ। ਨਿਮਖ ਮਾਏ ਚਾਰ ਕੁੰਠ ਫਿਰ ਆਵੇ। ਫਿਰ ਜਿੱਥੇ ਤਨ ਬੈਠਾ ਹੁੰਦਾ ਉੱਥੇ ਮਨ ਹੁੰਦਾ ਹੀ ਨਹੀਂ, ਅਕਸਰ ਨਹੀਂ ਆਉਂਦਾ, ਨਹੀਂ ਬੈਠਦਾ। ਮਨ ਦਾ ਸੁਭਾਅ ਹੈ ਭਟਕਣਾ, ਮਨ ਦਾ ਸੁਭਾਅ ਹੈ ਚੱਲਣਾ। ਇਸ ਵਾਸਤੇ ਮਨ ਦੇ ਪ੍ਰਤੀ ਸੰਸਕ੍ਰਿਤ ਦਾ ਇੱਕ ਸ਼ਬਦ ਹੈ ਚੰਚਲ। ਚੰਚਲ, ਚੱਲ ਚੱਲ, ਜੋ ਚੱਲਦਾ ਹੈ ਚੱਲਦਾ ਹੈ ਚੱਲਦਾ ਹੈ, ਰੁਕਦਾ ਹੀ ਨਹੀਂ, ਰੁਕਦਾ ਹੀ ਨਹੀਂ। ਚੰਚਲ। ਸਰੀਰ ਤੇ ਰੁਕ ਗਿਆ, ਆਪਾਂ ਬੈਠ ਗਏ, ਮਨ ਹੁਣ ਵੀ ਚੱਲ ਰਿਹਾ। ਦਾਅਵੇ ਨਾਲ ਗੱਲ ਕੀਤੀ ਜਾ ਸਕਦੀ, ਕਿਸੇ ਦਾ ਮਨ ਵੀ ਨਹੀਂ ਟਿਕਦਾ। ਹਰ ਇੱਕ ਦੀ ਸਮੱਸਿਆ ਹੀ ਹੈ, ਮਨ ਤੇ ਟਿਕਦਾ ਹੀ ਨਹੀਂ ਜੀ, ਮਨ ਤੇ ਟਿਕਦਾ ਹੀ ਨਹੀਂ। ਚੰਚਲ, ਚੱਲ ਚੱਲ, ਚੱਲਦਾ ਚੱਲਦਾ ਚੱਲਦਾ। ਪਾਠ ਜ਼ਬਾਨ ਕਰ ਰਹੀ ਹੈ, ਮਨ ਨਹੀਂ ਸੁਣਦਾ। ਕੀਰਤਨ ਹੋ ਰਿਹਾ ਹੈ, ਮਨ ਥੋੜਾ ਜਿਹਾ ਸੁਣਦਾ, ਬਾਕੀ ਤੇ ਭਰਮਣ ਕਰਦਾ ਰਹਿੰਦਾ। ਸਰੀਰ ਟੁਕੜਿਆਂ ਦੇ ਵਿੱਚ ਨਹੀਂ ਰਹਿ ਸਕਦਾ। ਸਰੀਰ ਦੇ ਟੁਕੜੇ ਕਰੀਏ ਤੇ ਮਨ ਦੀ ਮੌਤ ਹੋ ਜਾਂਦੀ ਹੈ। ਮਨ ਤੇ ਜੀਵਦਾ ਹੀ ਟੁਕੜਿਆਂ ਦੇ ਵਿੱਚ ਹੈ। ਇੱਕ ਨਿੱਕਾ ਜਿਹਾ ਟੁਕੜਾ ਇੱਥੇ ਗੁਰਦੁਆਰੇ ਹੋਵੇਗਾ, ਕਰੀਬਨ ਕਰੀਬਨ ਨੜਿਨਵੇਂ ਟੁਕੜੇ ਪਤਾ ਨਹੀਂ ਕਿੱਥੇ ਕਿੱਥੇ ਹੋਣਗੇ। ਮਨੁੱਖ ਦਾ ਮਨ ਇੱਕੋ ਹੀ ਸਮੇਂ ਦਸ ਦਸ ਵੀਹ ਵੀਹ ਜਗ੍ਹਾ ਤੇ ਹੋ ਸਕਦਾ ਹੈ, ਟੁਕੜਿਆਂ 'ਚ ਜੀਉਂਦਾ ਹੈ। ਸਰੀਰ ਦੇ ਟੁਕੜੇ ਕਰ ਦਈਏ, ਦੋ ਵੀ ਕਰ ਦਈਏ ਤੇ ਸਰੀਰ ਨਹੀਂ ਰਹਿ ਸਕਦਾ, ਮੌਤ ਹੋ ਜਾਏਗੀ। ਮਨ ਤੇ ਜੀਵਦਾ ਹੀ ਟੁਕੜਿਆਂ ਵਿੱਚ। ਆਤਮਾ ਅਖੰਡ ਹੈ, ਅਖੰਡ ਜੋਤੀ ਹੈ। ਅਸੀਂ ਇੰਜ ਨਹੀਂ ਕਹਿ ਸਕਦੇ ਆਤਮਾ ਇੱਕ ਮੀਲ ਹੈ ਤੇ ਅੱਗੋਂ ਦਸ ਮੀਲ ਨਹੀਂ ਹੈ, ਫਿਰ ਅੱਗੋਂ ਦਸ ਮੀਲ ਹੈ ਤੇ ਅੱਗੋਂ ਵੀਹ ਮੀਲ ਨਹੀਂ ਹੈ। ਨਹੀਂ, ਉਹ ਵਿਆਪਕ ਹੈ। ਜੈਸੇ ਮਛਲੀ ਦਾ ਜਨਮ ਮਰਨ ਜੀਵਨ ਸਾਗਰ ਦੇ ਵਿੱਚ ਹੈ, ਸਾਰੀਆਂ ਹੀ ਮਛਲੀਆਂ ਦਾ, ਤਿਵੇਂ ਸਾਰੇ ਜੀਵਾਂ ਦਾ ਜਨਮ ਤੇ ਮਰਨ ਆਤਮਾ ਦੇ ਵਿੱਚ ਹੈ। ਆਤਮਾ ਵਿਆਪਕ ਹੈ। ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੁੰਦਾ ਹੈ, ਆਤਮਾ ਨਾ ਦਿਖਾਈ ਦਿੰਦੀ ਹੈ ਨਾ ਮਹਿਸੂਸ ਹੁੰਦੀ।
ਭਗਤ ਸੰਤ ਉਸ ਨੂੰ ਕਹਿੰਦੇ ਨੇ ਜਿਹਨੂੰ ਆਤਮਾ ਦਿਖਾਈ ਵੀ ਦਿੰਦੀ ਹੈ, ਮਹਿਸੂਸ ਵੀ ਹੁੰਦਾ ਹੈ, ਉਹਨੂੰ ਕਹਿੰਦੇ। ਉਹ ਮਨੁੱਖ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ, ਜੋ ਸੱਚ ਨੂੰ, ਪਰਮਾਤਮਾ ਨੂੰ ਦੇਖਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹਨੂੰ ਝਲਕ ਮਿਲ ਗਈ ਉਹ ਸੰਤ ਹੋ ਗਿਆ, ਬ੍ਰਹਮ ਗਿਆਨੀ ਹੋ ਗਿਆ, ਭਗਤ ਹੋ ਗਿਆ। ਹੁਣ ਇਸ ਤਰ੍ਹਾਂ ਦੇ ਪੁਰਸ਼ ਕੋਈ ਕਰੋੜਾਂ 'ਚ ਇੱਕ ਅੱਧਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ, ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ। ਬ੍ਰਹਮ ਗਿਆਨੀਆਂ ਦੀ ਕੋਈ ਭੀੜ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦਾ, ਬਹੁਤ ਥੋੜੇ, ਬਹੁਤ ਥੋੜੇ, ਕੋਈ ਕਰੋੜਾਂ 'ਚ ਕਿਧਰੇ ਇੱਕ ਕਰਨਾ। ਹੁਣ ਮੈਂ ਫਿਰ ਦੁਹਰਾ ਦਿਆਂ, ਇਸ ਜ਼ਮੀਨ ਦੇ ਉੱਤੇ ਜਿਹੜਾ ਜੀਵਨ ਹੈ ਉਹ ਤਿੰਨ ਤਰ੍ਹਾਂ ਦਾ ਹੈ। ਤਨ ਦੇ ਤਲ ਦਾ ਜੀਵਨ, ਮਨ ਦੇ ਤਲ ਦਾ ਜੀਵਨ, ਆਤਮਾ ਦੇ ਤਲ ਦਾ ਜੀਵਨ। ਜੋ ਤਨ ਦੇ ਤਲ ਤੇ ਜੀ ਰਿਹਾ, ਸਿਰਫ ਤਨ ਦੇ, ਇਸ ਤੋਂ ਅੱਗੇ ਨਹੀਂ, ਉਹਨੂੰ ਕਹਿੰਦੇ ਨੇ ਪਸ਼ੂ। ਪਸ਼ੂ ਪਾਸ਼ ਦੇ ਅੱਖਰੀ ਅਰਥ ਨੇ ਜੋ ਪਿੱਛੇ ਰਹਿ ਗਿਆ, ਪਸ਼ੂ ਜੋ ਪਿੱਛੇ ਰਹਿ ਗਿਆ। ਸੰਸਕ੍ਰਿਤ ਦਾ ਲਫ਼ਜ਼ ਹੈ ਪਾਸ਼, ਉਸ ਤੋਂ ਬਣਿਆ ਪਸ਼ੂ। ਅੱਖਰੀ ਅਰਥ ਇਸ ਦੇ ਨੇ ਪਸ਼ੂ ਪਿੱਛੇ, ਜੋ ਪਿੱਛੇ ਰਹਿ ਗਿਆ, ਮਨੁੱਖਾਂ ਤੋਂ ਪਿੱਛੇ ਰਹਿ ਗਿਆ ਪਸ਼ੂ। ਜੋ ਤਨ ਦੇ ਤਲ ਤੇ ਜੀ ਰਿਹਾ ਹੈ ਪਸ਼ੂ, ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁਸ਼। ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਮਨੁਸ਼, ਇਹ ਮਨ ਰੱਖਦਾ, ਇਹਦੇ ਕੋਲ ਮਨ ਹੈ, ਮਨ ਦੇ ਤਲ ਤੇ ਜੀ ਰਿਹਾ ਹੈ, ਇਹ ਵਿਚਾਰ ਦੇ ਤਲ ਤੇ ਜੀ ਰਿਹਾ ਹੈ, ਇਹ ਸਮਝ ਬੂਝ ਦੇ ਤਲ ਤੇ ਜੀ ਰਿਹਾ ਹੈ, ਔਰ ਇਹ ਯਾਦਾਂ ਦੇ ਤਲ ਤੇ ਜੀ ਰਿਹਾ ਹੈ। ਮਨੁਸ਼ ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁਸ਼, ਔਰ ਜੋ ਆਤਮਾ ਦੇ ਤਲ ਤੇ ਜੀ ਰਿਹਾ ਉਹ ਫਰਿਸ਼ਤਾ ਹੈ, ਉਹ ਦੇਵਤਾ ਹੈ, ਉਹ ਸੰਤ ਹੈ, ਉਹ ਪਰਮਾਤਮਾ ਦਾ ਰੂਪ ਹੈ, ਉਹ ਈਸ਼ਵਰ ਦਾ ਰੂਪ ਹੈ। ਉਹਦੇ ਦਰਸ਼ਨ ਈਸ਼ਵਰ ਦੇ ਦਰਸ਼ਨ ਨੇ। ਹਰ ਕਾ ਭਗਤ ਸੋ ਹਰ ਹੀ ਜਿਹਾ, ਰਾਮ ਕਬੀਰੇ ਭੇਦ ਨਾ ਭਾਈ। ਉਹ ਗੁਰੂ ਜੈਸਾ ਹੀ ਆਉਂਦਾ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਤੇ ਖਾਲਸੇ ਤੋਂ ਮੁਰਾਦ ਕੀ ਹੈ? ਪੂਰਨ ਜੋਤ ਜਗੇ ਘਟ ਮੇ ਤਬ ਖਾਲਸ ਤਾਹਿਨ ਖਾਲਸ ਜਾਣੇ। ਜੋ ਪੂਰਨ ਜੋਤ ਪਰਮਾਤਮਾ ਆਤਮਾ ਦੇ ਤਲ ਤੇ ਜੀਵਦਾ ਹੈ, ਖਾਲਸ ਸ਼ੁੱਧ ਪਾਵਨ। ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਹੈ ਇਸ ਜ਼ਮੀਨ ਦੇ ਉੱਤੇ। ਤਨ ਦੇ ਤਲ ਦਾ ਜੀਵਨ, ਮਨ ਦੇ ਤਲ ਦਾ ਜੀਵਨ ਔਰ ਆਤਮਾ ਦੇ ਤਲ ਦਾ ਜੀਵਨ। ਮਨ, ਬੁੱਧ, ਚਿੱਤ, ਅਹੰ, ਚਤੁਸ਼ਟਾ ਅੰਤଃਕਰਨ ਇਸ ਨੂੰ ਕਹਿੰਦੇ ਨੇ।
ਦਾਸ ਨੇ ਇਸ ਸੰਬੰਧੀ ਲੇਖ ਵੀ ਲਿਖੇ ਨੇ, ਮਨ ਬੁੱਧ ਚਿੱਤ ਅਹੰ। ਮਨ ਬੁੱਧ ਚਿੱਤ ਅਹੰ ਕੈਸਟ ਵੀ ਹੈ, ਸ਼ਾਇਦ ਆਈ ਹੋਵੇ। ਔਰ ਇਹ ਮੂਲ ਵਿਸ਼ਾ ਜਿਸ ਨੂੰ ਸਮਝਣਾ ਹੈ ਤੇ ਜਾਣਨਾ ਹੈ। ਤਨ ਮੇਰੇ ਕੋਲ ਹੈ, ਮੈਨੂੰ ਤਨ ਦਾ ਪਤਾ ਨਹੀਂ। ਮਨ ਮੇਰੇ ਕੋਲ ਹੈ, ਮੈਨੂੰ ਮਨ ਦਾ ਪਤਾ ਨਾ ਹੋਵੇ। ਔਰ ਆਤਮਾ ਵਿਆਪਕ ਮੇਰੇ ਕੋਲ ਤੇ ਉਹਦੀ ਮੈਨੂੰ ਸਮਝ ਨਾ ਹੋਵੇ। ਅਸੀਂ ਤਿੰਨਾਂ ਦਾ ਜੋੜ ਹਾਂ। ਤਨ ਅਸਥੂਲ ਹੈ, ਆਕਾਰ ਹੈ, ਰੰਗ ਰੂਪ ਹੈ। ਮਨ ਸੂਖਸ਼ਮ ਹੈ, ਆਤਮਾ ਅਤੀ ਸੂਖਸ਼ਮ ਹੈ, ਅਤੀ ਸੂਖਸ਼ਮ ਹੈ। ਹੁਣ ਮੈਂ ਫਿਰ ਦੁਹਰਾਵਾਂ, ਜੋ ਤਨ ਦੇ ਤਲ ਤੇ ਜੀ ਰਿਹਾ ਹੈ ਪਸ਼ੂ, ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁੱਖ, ਔਰ ਜੋ ਆਤਮਾ ਦੇ ਤਲ ਤੇ ਜੀ ਰਿਹਾ ਹੈ ਫਰਿਸ਼ਤਾ, ਦੇਵਤਾ, ਸੰਤ, ਬ੍ਰਹਮ ਗਿਆਨੀ, ਰੱਬ ਦਾ ਰੂਪ। ਮਨੁੱਖਾਂ ਦੇ ਵਿੱਚ ਤੁਹਾਨੂੰ ਇਹ ਤਿੰਨ ਮਿਲਣਗੇ, ਪਸ਼ੂ, ਮਨੁੱਖ ਔਰ ਦੇਵਤੇ। ਪਸ਼ੂਆਂ ਦੇ ਵਿੱਚ ਪਸ਼ੂ ਹੀ ਮਿਲਣਗੇ, ਦੇਵਤਿਆਂ ਦੇ ਵਿੱਚ ਦੇਵਤੇ ਮਿਲਣਗੇ, ਪਰ ਮਨੁੱਖਾਂ ਦੇ ਵਿੱਚ ਤਿੰਨਾਂ ਦੀ ਸੰਭਾਵਨਾ ਹੈ। ਮਨੁੱਖ ਹੋ ਕੇ ਮਨ ਰੱਖਦਾ ਹੋਇਆ ਜੋ ਤਨ ਦੇ ਤਲ ਤੇ ਜੀ ਰਿਹਾ ਹੈ ਪਸ਼ੂ, ਇਸ ਵਾਸਤੇ ਸਾਹਿਬ ਕਹਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਦਿਖਾਈ ਤੇ ਮਨੁੱਖ ਦਿੰਦਾ ਪਰ ਹੈ ਮਨ ਪਸ਼ੂ, ਇਹ ਪਸ਼ੂ ਹੈ, ਅਚੇਤ ਜੋ ਜੀ ਰਿਹਾ ਹੈ। ਅਗਰ ਮਨੁੱਖ ਹੁੰਦਾ ਹੋਇਆ ਕੋਈ ਪਸ਼ੂ ਹੈ ਤਾਂ ਮੈਂ ਅਰਜ਼ ਕਰਾਂ ਮਨੁੱਖ ਹੁੰਦਾ ਹੋਇਆ ਕੋਈ ਦੇਵਤਾ ਹੈ। ਗੁਰੂ ਦੇਵਤਾ ਬਣਾਉਂਦਾ ਹੈ। ਜਿਨ ਮਾਨੁਖ ਤੇ ਦੇਵਤੇ ਕੀਏ ਕਰਤ ਨਾ ਲਾਗੇ ਵਾਰ। ਗੁਰੂ ਤੇ ਮਨੁੱਖ ਨੂੰ ਦੇਵਤਾ ਬਣਾਉਂਦਾ ਹੈ, ਕੁਸੰਗਤ ਮਨੁੱਖ ਨੂੰ ਪਸ਼ੂ ਬਣਾਉਂਦੀ ਹੈ, ਸਤਸੰਗ ਮਨੁੱਖ ਨੂੰ ਦੇਵਤਾ ਬਣਾਉਂਦੀ ਹੈ। ਦੇਵਤੇ ਦੇ ਅੱਖਰੀ ਅਰਥ ਨੇ ਜਿੱਥੇ ਦੀਵਾ ਜਲ ਗਿਆ, ਪ੍ਰਕਾਸ਼ ਹੋ ਗਿਆ, ਚਾਨਣਾ ਹੋ ਗਿਆ। ਔਰ ਪਸ਼ੂ ਦੇ ਅੱਖਰੀ ਅਰਥ ਨੇ ਜੋ ਅੰਧੇਰੇ ਵਿੱਚ ਜੀ ਰਿਹਾ ਹੈ। ਪਸ਼ੂ ਦੀ ਪਰਿਵਾਰਕ ਜ਼ਿੰਦਗੀ ਵੀ ਨਹੀਂ ਹੈ। ਨਾਨਕੇ ਦਾਦਕੇ ਸਹੁਰੇ ਪਸ਼ੂਆਂ ਦੇ ਹਨ, ਪਰ ਸਮਝ ਕੋਈ ਨਹੀਂ, ਸਮਝ ਨਹੀਂ ਹੈ। ਨਾ ਭੈਣ ਦੀ ਸਮਝ, ਨਾ ਮਾਂ ਦੀ ਸਮਝ, ਨਾ ਦਾਦੀ ਦੀ ਸਮਝ, ਨਾ ਪਿਤਾ ਦੀ ਸਮਝ। ਨਾਨਕੇ ਦਾਦਕੇ ਸਹੁਰੇ ਪਰਿਵਾਰ ਦਾ ਜਨਮ ਪਸ਼ੂਆਂ ਦੀ ਦੁਨੀਆ 'ਚ ਨਹੀਂ ਹੋ ਸਕਿਆ, ਸਮਝ ਕੋਈ ਨਹੀਂ।
ਮਨੁੱਖ ਸਮਝਦਾਰ ਹੈ, ਵਿਚਾਰਵਾਨ ਹੈ, ਸੋਚਣੀ ਦੇ ਤਲ ਤੇ ਜੀਂਦਾ ਹੈ। ਤੋ ਮਨੁੱਖ ਨੇ ਪਰਿਵਾਰਕ ਜੀਵਨ ਨੂੰ ਜਨਮ ਦਿੱਤਾ ਹੈ ਤੇ ਪਰਿਵਾਰਕ ਰਿਸ਼ਤਿਆਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਮਨੁੱਖ ਨੇ ਰਾਜਨੀਤੀ ਨੂੰ ਜਨਮ ਦਿੱਤਾ ਹੈ, ਅਰਥ ਵਿਵਸਥਾ ਨੂੰ ਜਨਮ ਦਿੱਤਾ ਹੈ। ਪਰ ਜੇ ਮਨੁੱਖ ਕਿਧਰੇ ਆਪਣੇ ਵਿੱਚੋਂ ਪ੍ਰਮਾਤਮਾ ਨੂੰ ਜਨਮ ਦੇ ਬੈਠੇ ਤਾਂ ਫਿਰ ਦੇਵਤਾ ਹੈ। ਮਨੁੱਖ ਦੀ ਪਰਿਵਾਰਕ ਜੀਵਨ ਤੇ ਹੈ, ਆਰਥਿਕ ਜੀਵਨ ਤੇ ਹੈ, ਮਨੁੱਖ ਦਾ ਰਾਜਨੀਤਿਕ ਜੀਵਨ ਤੇ ਹੈ, ਧਾਰਮਿਕ ਨਹੀਂ ਹੈ। ਧਾਰਮਿਕ ਉਸ ਦਿਨ ਆਉਂਦਾ ਜਦ ਜੀਵਨ ਵਿੱਚ ਪਰਮਾਤਮਾ ਪ੍ਰਗਟ ਹੋਵੇ। ਗੁਰਦੁਆਰੇ ਆ ਕੇ ਕੋਈ ਧਾਰਮਿਕ ਨਹੀਂ ਹੋ ਜਾਂਦਾ, ਇਸ ਚੱਕਰ 'ਚ ਨਾ ਪੈਣਾ। ਇਹ ਵੀ ਮੈਂ ਅਰਜ਼ ਕਰ ਰਿਹਾ। ਗੁਰਦੁਆਰੇ ਆਉਣ ਦਾ ਮਤਲਬ ਹੈ ਧਾਰਮਿਕ ਹੋਣ ਦੀ ਕੋਸ਼ਿਸ਼, ਧਾਰਮਿਕ ਹੋਣ ਦਾ ਯਤਨ ਕਰ ਰਹੇ ਹਾਂ। ਇਹ ਧਾਰਮਿਕ ਹੋ ਗਿਆ ਐਸੀ ਗੱਲ ਨਹੀਂ ਹੈ। ਧਾਰਮਿਕ ਹੋਣ ਦਾ ਇਸ ਢੰਗ ਨਾਲ ਕੋਈ ਸਰਟੀਫਿਕੇਟ ਨਹੀਂ ਮਿਲ ਜਾਂਦਾ। ਧਾਰਮਿਕ ਤੇ ਉਸ ਦਿਨ ਜਦ ਇਹ ਰੱਬ ਦਾ ਰੂਪ ਹੋ ਜਾਏ, ਪਰਮਾਤਮਾ ਦਾ ਰੂਪ ਹੋ ਜਾਏ। ਨਮਾਜ਼ ਪੜ੍ਹਨ ਦੇ ਨਾਲ ਕੋਈ ਖੁਦਾ ਦਾ ਰੂਪ ਨਹੀਂ ਹੋ ਜਾਂਦਾ, ਖੁਦਾ ਦਾ ਰੂਪ ਹੋਣ ਦੀ ਕੋਸ਼ਿਸ਼ ਪਿਆ ਕਰਦਾ ਹੈ। ਮੰਦਰ ਜਾ ਕੇ ਕੋਈ ਭਗਵਾਨ ਦਾ ਰੂਪ ਨਹੀਂ ਹੋ ਜਾਂਦਾ, ਭਗਵਾਨ ਦਾ ਰੂਪ ਹੋਣ ਦੀ ਕੋਸ਼ਿਸ਼ ਪਿਆ ਕਰਦਾ ਹੈ। ਗੁਰਦੁਆਰੇ ਜਾ ਕੇ ਕੋਈ ਗੁਰੂ ਦਾ ਰੂਪ ਨਹੀਂ ਹੋ ਜਾਂਦਾ, ਗੁਰੂ ਦਾ ਰੂਪ ਹੋਣ ਦੀ ਕੋਸ਼ਿਸ਼ ਪਿਆ ਕਰਦਾ ਹੈ। ਔਰ ਬਣਨਾ ਤੇ ਗੁਰੂ ਵਰਗਾ ਹੈ, ਤਾਂ ਕਿ ਗੁਰੂ ਮਾਣ ਨਾਲ ਕਹਿ ਸਕੇ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਹ ਮਨ ਕਰਕੇ ਤਨ ਕਰਕੇ ਮੇਰਾ ਰੂਪ ਹੈ, ਮੇਰਾ ਆਪਣਾ। ਆਖਿਰ ਇੱਕ ਬੂੰਦ ਨੇ ਸਾਗਰ ਹੋਣਾ ਹੈ, ਮਨ ਨੇ ਪਰਮਾਤਮਾ ਹੋਣਾ ਹੈ। ਤੋ ਖੈਰ ਮੈਂ ਅਰਜ਼ ਕਰਾਂ, ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਹੈ ਜ਼ਮੀਨ ਤੇ: ਪਸ਼ੂ, ਮਨੁੱਖ, ਦੇਵਤੇ। ਸਭ ਤੋਂ ਜ਼ਿਆਦਾ ਪਸ਼ੂ ਨੇ, ਇਹਨਾਂ ਦੀ ਗਿਣਤੀ ਜ਼ਿਆਦਾ ਹੈ। ਪੰਛੀ ਨੇ, ਕੀੜੇ ਮਕੌੜੇ ਨੇ। ਬਿਆਲੀਸ ਲੱਖ ਕਿਸਮ ਦੀਆਂ ਜੂਨਾਂ ਤੇ ਪਾਣੀ ਵਿੱਚ ਨੇ। ਬਿਆਲੀਸ ਲੱਖ ਜੀਵ ਜਲ ਮੇ ਹੋਤੇ ਬੀਠਲ ਬੇਲਾ ਕਾਹੇ ਕਰਮ। ਔਰ ਇੱਕੀ ਲੱਖ ਕਿਸਮਾਂ ਦੇ ਗੁਰਬਾਣੀ ਤੇ ਸਾਡੇ ਦੇਸ਼ ਦੇ ਬਾਕੀ ਧਰਮ ਗ੍ਰੰਥਾਂ ਦੇ ਕਥਨ ਅਨੁਸਾਰ ਆਸਮਾਨ ਵਿੱਚ ਉੱਡਣ ਵਾਲੇ ਪੰਛੀ ਨੇ, ਕੀੜੇ ਮਕੌੜੇ ਨੇ, ਮੱਛਰ ਇਤਿਆਦਿਕ ਵਿੱਚ ਆ ਜਾਂਦੇ ਨੇ। ਇੰਨੀਆਂ ਕਿਸਮਾਂ ਨੇ। ਫਿਰ ਇੱਕੀ ਲੱਖ ਕਿਸਮਾਂ ਦੇ ਜੋ ਜ਼ਮੀਨ ਤੇ ਚੱਲਦੇ ਨੇ, ਇਹਨੂੰ ਕਹਿੰਦੇ ਨੇ ਥਲ ਜੰਤੂ, ਜਲ ਜੰਤੂ, ਨਭ ਜੰਤੂ। ਨਭ ਜੰਤੂ ਜੋ ਹਵਾ 'ਚ ਉੱਡਦੇ ਨੇ, ਥਲ ਜੰਤੂ ਜੋ ਜ਼ਮੀਨ ਤੇ ਚੱਲਦੇ ਨੇ, ਜਲ ਜੰਤੂ ਜੋ ਪਾਣੀ 'ਚ ਰਹਿੰਦੇ ਨੇ।
ਸਭ ਤੋਂ ਜ਼ਿਆਦਾ ਪਾਣੀ ਦਾ ਜੀਵਨ ਹੈ। ਉਂਝ ਵੀ ਜ਼ਮੀਨ ਨਾਲੋਂ ਤਿੰਨ ਗੁਣਾ ਜ਼ਿਆਦਾ ਪਾਣੀ ਹੈ। ਜ਼ਮੀਨ ਇੱਕ ਹਿੱਸਾ ਹੈ, ਪਾਣੀ ਤਿੰਨ ਹਿੱਸੇ। ਇੰਜ ਕਹਿ ਲਓ, ਪਾਣੀ ਬਹੁਤ ਜ਼ਿਆਦਾ ਹੈ, ਸਾਗਰ ਬਹੁਤ ਫੈਲਿਆ ਹੈ ਔਰ ਸਾਗਰ ਦਾ ਜੀਵਨ ਵੀ ਬਹੁਤ ਜ਼ਿਆਦਾ ਹੈ। ਹਜ਼ਾਰਾਂ ਲੱਖਾਂ ਕਿਸਮਾਂ ਦੀਆਂ ਮਛਲੀਆਂ, ਕਛੂਏ, ਪਤਾ ਨਹੀਂ ਕਿਤਨਾ ਜੀਵਨ ਔਰ ਬਨਸਪਤੀ ਜਲ ਦੇ ਅੰਦਰ ਹੈ। ਸਭ ਤੋਂ ਜ਼ਿਆਦਾ ਪਸ਼ੂ ਨੇ, ਫਿਰ ਉਸ ਤੋਂ ਘੱਟ ਮਨੁੱਖ ਨੇ ਔਰ ਸਭ ਤੋਂ ਘੱਟ ਦੇਵਤੇ ਨੇ। ਦੇਵਤੇ ਇੱਕ ਦਫਾ ਫਿਰ ਧਿਆਨ ਨਾਲ ਸੁਣਨਾ, ਪਸ਼ੂਆਂ ਵਿੱਚ ਪਸ਼ੂ ਹੀ ਦਿਖਾਈ ਦੇਣਗੇ, ਦੇਵਤਿਆਂ ਵਿੱਚ ਦੇਵਤੇ ਆਉਂਦੇ ਨੇ, ਪਰ ਮਨੁੱਖਾਂ ਵਿੱਚ ਸੰਭਾਵਨਾ ਹੈ ਅਗਰ ਇਹ ਪਿੱਛੇ ਮੁੜ ਗਿਆ ਤੇ ਪਸ਼ੂ, ਅਗਰ ਨਾ ਪਿੱਛੇ ਗਿਆ ਨਾ ਅੱਗੇ ਗਿਆ ਤਾਂ ਮਨੁੱਖ, ਔਰ ਅੱਗੇ ਚਲਾ ਗਿਆ ਤਾਂ ਦੇਵਤਾ। ਮਨੁੱਖ ਮੱਧ ਦੇ ਚ ਹੈ। ਹੁਣ ਮੈਂ ਦੁਹਰਾਵਾਂ, ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਦੇਵਤੇ ਆਨੰਦ ਦੇ ਚ ਜੀ ਰਹੇ ਨੇ, ਬ੍ਰਹਮ ਗਿਆਨੀ ਸੰਤ ਆਨੰਦ ਦੇ ਚ ਜੀ ਰਹੇ ਨੇ। ਜੋ ਆਨੰਦ ਦੇ ਚ ਨਹੀਂ ਉਹਨੂੰ ਸੰਤ ਕਹਿਣ ਦੀ ਲੋੜ ਵੀ ਨਹੀਂ। ਸੰਤ ਬਾਣੇ ਦਾ ਨਾਮ ਨਹੀਂ, ਇਸ ਚੱਕਰ ਚ ਨਾ ਪੈਣਾ। ਸੰਤ ਇੱਕ ਮਨ ਦੇ ਸੁਭਾਅ ਦਾ ਨਾਮ ਹੈ, ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ। ਜਿਵੇਂ ਗ੍ਰਸਤੀ ਲੜਦੇ ਪਏ ਨੇ, ਸੰਤਾਂ ਦੇ ਡੇਰਿਆਂ 'ਚ ਭਿਅੰਕਰ ਲੜਾਈਆਂ। ਜਿਵੇਂ ਜ਼ਮੀਨ ਜਾਇਦਾਦ ਦੇ ਝਗੜੇ ਗ੍ਰਸਤੀਆਂ ਦੇ ਹੁੰਦੇ ਨੇ, ਉਹਨਾਂ ਦੇ ਨੇ ਡੇਰਿਆਂ ਦੇ ਝਗੜੇ ਚੱਲ ਰਹੇ ਨੇ। ਸਾਰੇ ਡੇਰਿਆਂ ਦੇ ਛੋਟੇ ਵੱਡੇ ਝਗੜੇ ਤੇ ਹੈਗੇ ਨੇ। ਤੇ ਝਗੜੇ ਜਾਇਦਾਦ ਦੇ, ਗ੍ਰਸਤੀ ਛੱਡੀ, ਕਾਰੋਬਾਰ ਛੱਡਿਆ, ਚਲੇ ਸਨ ਰੱਬ ਨੂੰ ਮਿਲਣ ਵਾਸਤੇ, ਡੇਰਿਆਂ 'ਚ ਫਸ ਕੇ ਰਹਿ ਗਏ। ਗ੍ਰਸਤੀਆਂ ਨੂੰ ਆਪਣੇ ਮਕਾਨ ਨਾਲ ਮੋਹ ਆਉਂਦਾ, ਉਹਨੂੰ ਆਪਣੇ ਡੇਰਿਆਂ ਨਾਲ ਮੋਹ ਆਉਂਦਾ। ਗ੍ਰਸਤੀ ਨੂੰ ਆਪਣੇ ਬੱਚਿਆਂ ਨਾਲ ਮੋਹ ਆਉਂਦਾ, ਉਹਨਾਂ ਨੂੰ ਚੇਲੇ ਚਾਂਟਿਆਂ ਨਾਲ ਮੋਹ ਹੋ ਜਾਂਦਾ। ਭਗਤ ਕਬੀਰ ਕਹਿੰਦੇ ਨੇ, ਸਿੱਖ ਸਾਖਾ ਬਹੁਤੇ ਕੀਏ ਕੈਸੋ ਕੀਓ ਨਾ ਮੀਤ, ਚਾਲੇ ਥੇ ਹਰੀ ਮਿਲਨ ਕੋ ਬੀਚੇ ਅਟਕੇ ਉਚੀਤ। ਚੱਲੇ ਸਨ ਰੱਬ ਨੂੰ ਮਿਲਣ ਵਾਸਤੇ ਤੇ ਚੇਲੇ ਚਾਂਟਿਆਂ 'ਚ ਹੀ ਫਸ ਕੇ ਰਹਿ ਗਏ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਪਸ਼ੂ ਸੁੱਖ ਦੇ ਚ ਜੀ ਰਿਹਾ ਹੈ। ਕਿਉਂ? ਪਸ਼ੂ ਦੇ ਉੱਤੇ ਪਰਿਵਾਰਕ ਜ਼ਿੰਮੇਵਾਰੀ ਨਹੀਂ, ਕਿਉਂਕਿ